ਮਾਮਲਾ ਜੀ ਦੁਕਾਨੇ ਵੇਚੀ ਦੀ, ਪੁੱਤ ਨੂੰ ਕਹਿ ਹਟੀ ਮੈਂ ਵੀ ਨਾ ਵੇਚ ਇਸ ਨੂੰ, ਵੀ ਇਸ ਨੂੰ ਨਾ ਵੇਚ, ਇਹ ਨਹੀਂ ਬਾਜ ਆਇਆ।
ਉਹਨਾਂ ਨੇ ਦੂਸਰੀ ਦੁਕਾਨ ਜਿਹਦੇ ਨਾਲ ਕੋਈ ਤਾਲੁਕਾਤ ਨਹੀਂ ਹੈ, ਉਸ ਦੇ ਵੀ ਤਾਲੇ ਲਾ ਦੇ ਅਤੇ ਉਸਦੇ ਤਾਲੇ ਖੋਲ੍ਹਣ ਗਏ ਅਤੇ ਅਸੀਂ ਤਾਂ ਸਾਨੂੰ ਨੇ ਹੱਥੋਂ ਪਾਈ ਹੋਈ ਸਾਡੀ। ਸਾਡਾ ਕੋਈ ਕਮੇਟੀਆਂ ਦਾ ਰੌਲਾ ਤਾ ਮੇਰੇ ਭਾਈ ਨਾਲ, ਉਹ ਕਮੇਟੀਆਂ ਪਾਉਂਦਾ ਤਾ ਜੀ। ਤਾਂ ਜੀ ਉਸਕੀ ਹੋ ਗਈ ਹੁਣ ਡੈਥ, ਹੁਣ ਮੈਂ ਥੋੜ੍ਹਾ ਦਊਂਗਾ ਉਹਕੇ ਪੈਸੇ ਜੀ। ਇਹ ਸਾਰੇ ਜਣੇ ਮੈਨੂੰ ਮੈਂਟਲੀ ਪਰੇਸ਼ਾਨ ਕਰ ਰਹੇ। ਮੇਰੇ ਭਾਈ ਕੀ ਵੀ ਮੌਤ ਇਸੀ ਕਰਕੇ ਹੋ ਗਈ। ਉਹਨੂੰ ਬਹੁਤ ਤੰਗ ਕਰਿਆ ਇਹਨਾਂ ਨੇ, ਟੋਰਚਰ ਕਰਿਆ ਜੀ।
ਪੈਸੇ ਲੈਣੇ ਆ ਤੇਰੇ ਤੋਂ ਮੁੰਡੇ ਦੇ ਲੈਣੇ ਨੌ ਲੱਖ ਰੁਪਈਆ, ਨਹੀਂ ਤੈਨੂੰ ਮੈਂ ਮਾਰ ਦਾਂਗਾ ਮਾਰ।
ਅਸੀਂ ਇਹਨਾਂ ਤੋਂ ਪੈਸੇ ਲੈਣੇ ਆ, ਸਾਢੇ ਛੇ ਲੱਖ ਰੁਪਏ ਲੈਣਾ ਹੈ, ਜਿਸ ਕਾਰਨ ਮੇਰੇ ਪਹਿਲਾਂ ਚਾਚਾ ਜੀ ਦੀ ਵੀ ਡੈੱਥ ਹੋਈ ਹੈ।
ਉਹਨਾਂ ਨੇ ਮੇਰਾ ਇੱਥੇ ਤੇ ਫੜ ਕੇ ਗਲ ਐਂ ਘੋਟ ਦਿਆ।
ਤੂੰ ਰਜਿਸਟਰੀ ਕਰਾ, ਦੁਕਾਨ ਲੈ, ਕੇਸ ਕਰੀ ਬੈਠੇ ਆ, ਪੈਸੇ ਬਚ ਜਾਣੇ।
ਅਤੇ ਪੰਚਾਇਤ ਵੀ ਉਹਨਾਂ ਦਾ ਸਾਥ ਦੇ ਰਹੀ ਸਾਡੀ। ਕੋਈ ਪਹਿਲਾਂ ਪੰਚਾਇਤ ਬਾਰੇ ਵੀ ਗੱਲ ਹੋਈ ਵੀ ਅਸੀਂ ਕਿਆ ਕਹਿਣਾ ਵੀ ਪੰਚਾਇਤ ਕਰੀ ਤਾਂ ਪੰਚਾਇਤ ਮਾ ਵੀ ਰਾਮ ਸਿੰਘ ਨਹੀਂ ਆਏ। ਗੁਰਪ੍ਰੀਤ ਲੱਲੂ ਨੇ ਕਿਹਾ ਵੀ ਜੋ ਮਰਜ਼ੀ ਕਰ ਬਾਈ, ਉਹ ਤਾਂ ਮੰਨਦਾ ਨਹੀਂ।
ਪਤਾ ਲੱਗਿਆ ਵੀ ਦੁਕਾਨ ਇਹ ਸੇਲ ਪਰ ਸੇਲ ਕਰ ਰਹੇ, ਅਤੇ ਸਿਰਫ ਮੈਂ ਇਹਦੇ ਕੋਲ ਪੈਸੇ ਮੰਗਣ ਗਿਆ, ਜਿਹਦੇ ਵਿੱਚ ਨਾ ਪੂਰੀ ਫੈਮਿਲੀ ਨੇ ਮੈਨੂੰ ਫੜ ਕੇ ਉੱਥੇ ਨੂੰ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ ਮੈਨੂੰ ਇਹਨਾਂ ਨੇ।
ਹੈ ਨਹੀਂ ਹੈਗੀ, ਹੈ ਨਹੀਂ ਹੈਗੀ ਤੇਰੇ ਛੇ ਕਮੇਟੀਆਂ। ਮੈਨੂੰ ਪਤਾ ਹੀ ਨਹੀਂ ਕਮੇਟੀਆਂ ਦਾ। ਓਏ ਫਿਰ ਤੈਨੂੰ ਪਤਾ ਤੂੰ ਮੇਰੇ ਕੋਲ ਕਿਉਂ ਫਿਰ ਤੂੰ ਮੇਰੇ ਜਵਾਈਆਂ ਦਾ ਕਿਉਂ ਭੰਡੀ ਕੁੱਟਦਾ? ਤੇਰੇ ਜਵਾਈ ਨੂੰ ਪਤਾ ਪੈਸੇ ਵਾਲਾ ਕਿੰਨਾ ਪੈਸੇ ਲੈਣੇ ਆ ਤੇ ਦੇਣੇ ਆ ਤੇ ਦੇਣੇ ਆ।
ਸਾਡੇ ਨਾਲ ਕੁੱਟਮਾਰ ਕੀਤੀ ਹੈ ਜੀ ਬਹੁਤ, ਸਾਡੇ ਕੈਮਰੇ ਤੋੜਤੇ।
ਕੁੱਟਮਾਰ ਕਰੀ ਉਹਨਾਂ ਨੇ ਬੰਦੇ, ਕੈਮਰੇ ਤੋੜਦੇ।
ਮੈਂ ਇਕੱਲਾ ਨਹੀਂ ਹੈਗਾ, ਸਾਡੇ ਨਾਲ ਬਹੁਤ ਦੁਨੀਆ ਪਰੇਸ਼ਾਨ ਹੋਈ ਵੀ ਹੈ ਜੀ। ਇਹਨੇ ਬਹੁਤ ਦੁਨੀਆ ਪਰੇਸ਼ਾਨ ਕੀਤੀ ਵੀ ਹੈ। ਪਹਿਲਾਂ ਇਹ ਚੋਰੀ ਦੇ ਮਾਮਲੇ 'ਚ ਵੀ ਅੰਦਰ ਗਿਆ ਜੀ।
ਇਹ ਕੋਈ ਇਹਦੀ ਦੁਕਾਨਾਂ ਦੇ ਡਿਸਪਿਊਟ ਨੂੰ ਲੈ ਕੇ ਆਪਸ ਵਿੱਚ ਲੜਾਈ ਝਗੜਾ ਹੋਇਆ ਸੀ, ਜਿਹਦੇ ਵਿੱਚ ਸੱਟਾਂ ਲੱਗਣ ਕਰਕੇ ਅਹ, ਕਾਂਤੋ ਦੇਵੀ ਤੇ ਪ੍ਰਿੰਸ ਕੁਮਾਰ ਦੋਨੋਂ ਦਾਖਲ ਹੋਏ ਨੇ, ਜਿਨ੍ਹਾਂ ਦੇ ਮੈਂ ਦੋਹਾਂ ਤਰ੍ਹਾਂ ਦੇ ਬਿਆਨ ਲਿਖ ਲਏ ਨੇ। ਅਗਲੀ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇਗੀ।
ਸਾਰੀ ਜਗ੍ਹਾ ਤੇ ਉਹ ਕਹਿ ਕੇ ਗਿਆ ਵੇ ਗੱਲ ਆ, ਤੂੰ ਰਜਿਸਟਰੀ ਕਰਾ, ਦੁਕਾਨ ਲੈ, ਕੇਸ ਕਰੀ ਬੈਠੇ ਆ, ਪੈਸੇ ਬਚ ਜਾਣੇ।
ਸਾਡੇ ਨਾਲ ਕੁੱਟਮਾਰ ਕੀਤੀ ਹੈ।
ਕੁੱਟਮਾਰ ਕਰੀ ਉਹਨਾਂ ਨੇ ਬੰਦੇ, ਕੈਮਰੇ ਤੋੜਦੇ।
ਸਾਡੇ ਕੈਮਰੇ ਤੋੜਤੇ।
ਜੋ ਕਰਾਂ ਮੈਂ ਖਾ ਲਈ, ਮੈਂ ਕੁਝ ਨਹੀਂ ਖਾ ਲਈ ਤੂੰ
ਪਹਿਲਾਂ ਵੀ ਭੰਡੀ ਕੁੱਟੀ ਸੀ ਉਹ ਸੁੱਕੀ ਹੋ।
ਨਹੀਂ ਨਹੀਂ ਖਾਈ ਨਹੀਂ ਹੈਗੀ, ਖਾਈ ਨਹੀਂ ਹੈਗੀ ਤੈਨੂੰ ਛੇ ਕਮੇਟੀਆਂ।
ਮੈਨੂੰ ਪਤਾ ਹੀ ਨਹੀਂ ਕਮੇਟੀਆਂ ਦਾ।
ਓਏ ਯਾਰ ਫਿਰ ਤੈਨੂੰ ਪਤਾ ਤੂੰ ਮੇਰੇ ਕੋਲ ਕਿਉਂ
ਫਿਰ ਤੂੰ ਮੇਰੇ ਜਵਾਈਆਂ ਕਾ ਕਿਉਂ ਭੰਡੀ ਕੁੱਟਦਾ?
ਤੇਰੇ ਜਵਾਈ ਨੂੰ ਪਤਾ ਪੈਸੇ ਵਾਲਾ ਕਿਸਨੇ ਪੈਸੇ ਲੈਣੇ ਆ ਇੱਥੇ।
ਦੇਣੇ ਆ ਵੀ ਦੇਣੇ ਆ। ਜੇ ਇਸ ਤਰ੍ਹਾਂ ਕਾ ਹੈ ਤੂੰ ਵੀ ਮੇਰਾ ਕੋਈ ਬੈਂਕ ਦਾ ਨਹੀਂ ਕਰਿਆ ਵਾ ਹੈਗਾ ਜਿਹੜਾ ਮੈਂ ਬੈਂਕ ਵਾਲਾ ਯਾਰ।
ਉਹ ਫਿਰ ਤੂੰ ਨਹੀਂ ਹੈ ਜੀ ਗੁੱਠੀਆਂ ਬਣੇਗਾ ਤਾਂ ਫਿਰ ਮੈਂ ਤੇ ਸੁਣ ਲੇਗਾ ਕਿਤੇ ਵੀ ਗੁੱਠੀਆਂ ਵਿੱਚ ਲੋਕਾਂ ਨੂੰ ਦਿਖਾ ਰਹੇ ਹੋ, ਗੱਡੀਆਂ ਰੋਜ਼ ਲੋਕਾਂ ਨੂੰ ਦਿਖਾ ਰਿਹਾ।
ਉਹ ਤੇ ਆਪਣੀਆਂ ਕਮਾਈਆਂ ਦੇ
ਹਮ ਕਮਾਈਆਂ ਬਣਾ ਕਮਾਈਆਂ ਨੂੰ ਮੇਰਾ ਦਿਮਾਗ ਖਰਾਬ ਕਰ ਰਹੀ। ਫਿਰ ਜਿੰਦੇ ਨਾਲ ਲਗਾ ਕਹਿੰਦੇ ਆ ਜਾ ਭੈਣ। ਫਿਰ ਤੂੰ ਪੈਸੇ ਦੇ, ਤੂੰ ਅੱਗੇ ਮੇਰਾ ਮਾਰ ਹੋਈ ਆ।
ਜਿੱਦਣ ਜੱਟ ਲੱਗ ਗਿਆ ਨਾ, ਵੀ ਮਾਂ ਦਾ ਧੀ ਨਹੀਂ ਜੰਮੀ।
ਹਾਂ। ਫਿਰ ਤੂੰ ਮੇਰੇ ਕੋਲ ਆਕੜ ਲੱਗੇ ਤੇ ਹਾਂ, ਤੂੰ ਤੈਨੂੰ ਆ ਕੇ ਮੈਂ ਕੋਮਾ ਸੀ, ਮੈਂ ਕਹਿੰਦਾ ਸਿਆਣੀ ਬਣੀ ਸਿਆਣੀ ਬਣੀ ਦਿਮਾਗ ਹੀ ਤੇਰਾ ਹੈਗਾ ਬੁੱਧੀ ਦਾ ਸਫਾ ਲੈ ਹੋ ਭੈਣ ਦਾ ਪੈਸੇ।
ਪਾ ਦੂਗੀ ਧਾਰੇ। ਪਰਮਾਤਮਾ ਦੇਖ ਤੂੰ ਦਫਾ ਹੋ। ਤੇ ਭੈਣ ਤਾਂ ਤੇਰਾ ਵੀ ਹੈਗੀ।
ਹਾਂ, ਫਿਰ ਤੂੰ ਪੈਸੇ ਨੂੰ ਹਾਂ ਫਿਰ
ਆਪਣੀਆਂ ਭੈਣਾਂ ਨੂੰ ਕਹਿ। ਮਾਰੀਆਂ ਨੂੰ ਕਾਹਤੇ ਕਹੇ?
ਹਾਂ ਫਿਰ ਤੂੰ ਨਹੀਂ ਤੂੰ ਕਹਿੰਦਾ ਮੇਰੇ ਜਵਾਈ ਤੇ ਜਵਾਈ ਨੂੰ ਪਤਾ ਨਹੀਂ ਕਿ ਪੈਸੇ ਦੇਣੇ ਸੀ।
ਭੈਣਾਂ ਦੀਆਂ ਗਾਲਾਂ ਇੱਥੇ ਤੱਕ ਕਰਾ ਰਿਹਾ ਹਟਾ ਥੋੜੇ ਦਿੰਦੇ ਆ।
ਹਾਂ ਫਿਰ ਲੈਂਟਰ ਪਾਣਾ, ਮੈਂ ਪਾਣਾ ਨਹੀਂ ਹੈਗਾ ਹੋਰ।
ਪਾਉਣੇ ਆ ਫਿਰ।
ਹੋਰ ਤੂੰ ਤਾਂ ਪੈਸੇ ਅੰਦਰ ਤੌਰ ਤੇ ਬੈਠੇ ਆ ਤਾਂ ਆਪਣਾ ਪਾਣੇ ਆ। ਗਲੇ ਹੋਇਆ ਪਿਆ ਵੀ ਜਗ੍ਹਾ ਪਾਣ ਲੱਗ ਗਏ।
ਤੇ ਵੀ ਲਿਆ ਕੋਈ ਪੈਸਾ।
ਹਾਂ, ਗਲੇ ਹੋਇਆ ਪਿਆ, ਪੈਸੇ ਲੈਣੇ ਆ ਤੇਰੇ ਤੋਂ ਮੁੰਡੇ ਦੇ ਲੈਣੇ ਨੌ ਲੱਖ ਰੁਪਈਆ, ਨਹੀਂ ਤੈਨੂੰ ਮੈਂ ਮਾਰ ਦਾਂਗਾ।
ਮਾਰ
ਮੇਰੇ ਨੂੰ ਮਾਰ। ਹਾਂ, ਕਮਾ ਕੇ ਕਮੇਟੀ ਮਾ
ਤੂੰ ਮਾਰੇਗਾ ਬਸ।
ਕਮੇਟੀ ਨੂੰ ਕਮਾ ਕੇ ਦੇ ਤੇਰੇ ਮੁੰਡੇ ਨੂੰ ਹਰਾਮ ਕਰੀ ਤੇ ਵੀ ਹਰਾਮ ਕਾ ਖਾ ਕੇ ਪੂਰੇ ਰੱਖੇਗਾ। ਸਾਰਾ ਦੱਬ ਕਾ ਖਾ ਕੇ ਉਹਨੇ ਪੈਸਾ।
ਕਿਹਦਾ?
ਹਾਂ, ਮਿਲੇ ਦੇ ਵਿਚਾਰੇ ਕੇ ਪੈਸੇ ਸਾਰੇ ਦੱਬ ਕਾ ਖਾਏ ਵੇ ਪੈਸੇ ਸਾਰੇ ਗੱਡਰੀਏ ਗਾਲਾਂ ਕੱਢਾਂ ਤੁਹਾਨੂੰ ਸਾਰੇ ਗੱਡਰੀਏ ਰੋਜ਼ ਪੱਲੇ ਅੱਡਰੇ।
ਅੱਡਣ ਦੇ।
ਹਾਂ।
ਤੂੰ ਵੀ
ਹਰਾਮ ਕਾ ਖਾ ਕੇ ਮਰੇਂਗੇ ਤੁਮੇ।
ਮਰ ਜੂਗੇ।
ਹਾਂ, ਉਦੋਂ ਕਹਿੰਦੇ ਪੈਸੇ ਦੇ ਦੇ, ਮੈਂ ਗੱਡੀ ਦੀ ਚਾਬੀ ਖੋਲਾਂਗਾ, ਜਿੰਦਾ ਲਾ ਦਾਂਗਾ।
ਲਾ ਦੀ।
ਮੈਂ ਕਹਿ ਰਿਹਾ ਥਾਣੇ ਮੈਂ ਰੱਬ ਲਿਖਾ ਕੇ ਆਇਆ ਮੈਂ ਸਾਰੀ।
ਲਖਾਇਆ।
ਹਾਂ, ਮੈਂ ਲਿਖਾਇਆ ਬਸ। ਫਿਰ ਮੈਨੂੰ ਮੈਂ ਸਰਪੰਚ ਨੂੰ ਵੀ ਗੱਲ ਕਰ ਲਈ। ਹਾਂ, ਸਰਪੰਚ ਦੇ ਖੜੇ ਮੈਂ ਵੀਹ ਤਰੀਕ ਪਿੱਛੇ ਪਿੱਛੇ ਕੁੱਤੇ ਮੰਗਣਾ ਘੁੰਮ ਰਿਹਾ ਰੋਜ਼ ਸ਼ਾਮ ਨੂੰ ਦਸ ਵਜੇ ਲੰਘ ਜਾ ਰਹੇ।
ਨੇ ਇੰਨੇ ਦਿਨ ਮੈਂ ਉਰੀ ਬੈਠੀ ਆ।
ਰੋਜ਼ ਲੰਘ ਜਾ ਰਹੇ।
ਛੋਕਰੇ ਨਾਲ ਦੱਸਿਆ ਮੇਰੇ ਜਵਾਈ ਨੇ, ਕਹਿੰਦਾ ਤੂੰ ਬਈ ਪੈਸੇ ਦੇ। ਮੈਂ ਕਿਹਾ ਕੀ ਦੇ?
ਵੀਹ ਦਿਨ ਹੋ ਗਏ ਮੈਨੂੰ ਪਿੱਛਾ ਘੁੰਮਦੇ ਨੂੰ, ਰਾਤ ਸ਼ਾਮ ਨੂੰ ਲੰਘ ਜਾ ਉਹ।
ਤੇਰੇ ਪੈਸੇ।
ਤੂੰ ਰਾਜੀ ਨੂੰ ਪੁੱਛ, ਮੈਂ ਝੂਠ ਬੋਲ ਰਿਹਾ? ਰਾਜੀ ਦੀ ਗੱਲ ਕਰ ਲਈ।
ਆ ਰਿਹਾ ਪੈਸੇ ਤੇਰੇ, ਪਰ ਤੇਰੀ ਜਿਹੜੀ ਤੇਰੀ ਗਰਮੀ ਆ ਉਹ ਦੇਖ।
ਉਹ ਨਹੀਂ, ਤੂੰ ਰਾਜੀ ਨੂੰ ਪੁੱਛ ਵੀ ਮੈਂ ਕਿੰਨੇ ਦਿਨਾਂ ਦੇ ਪਿੱਛੇ ਘੁੰਮ ਰਿਹਾ ਉਸਕਾ।
ਉਹ ਰਾਜੀ ਨੂੰ ਰਾਜੀ ਨੂੰ ਜਾਣਦੇ, ਰਾਜੀ ਕਾ ਤੂੰ ਹੀ ਐ, ਰਾਜੀ ਦੇ ਲੈ ਦਾ ਪੰਜ ਦਸ ਲੱਖ।
ਕਿਉਂ ਫਿਰ ਮੈਂ ਉਸਕੇ ਪਿੱਛੇ ਘੁੰਮ ਰਿਹਾ, ਵੀਹ ਦਿਨ ਹੋਣਗੇ।
ਅੜਾਕਾਂ ਤਾਂ ਹੋਏ ਜਾਂਦੀਆਂ, ਜ਼ਿਆਦਾ ਫਾਇਦਾ ਤੈਂ ਕਿਉਂ ਰੱਖਿਆ ਵਿਆਜ ਦਾ ਬੈਂਕ ਦਾ?
ਅੜੱਕਾ ਨੇ ਅੜੱਕਾ ਕਿਆ ਹੋ ਗਿਆ? ਉਹ ਵਿਆਜ ਕਮੇਟੀ ਪਾਈ ਵੀ ਮੇਰੀ, ਕਮੇਟੀ ਕਿਉਂ ਪਾਈ ਜਾਂਦੀ ਆ?
ਹਾਂ,
ਕਮੇਟੀ ਪਾਈ ਵੀ ਮੇਰੀ, ਇੱਕ ਮੇਰੇ ਭਾਈ ਦੀ ਪਾਈ ਵੀ, ਇੱਕ ਮੇਰੀ ਪਾਈ ਵੀ, ਤਿੰਨ ਕਮੇਟੀ ਪਹਿਲਾਂ ਪਾਈਆਂ ਦੀਆਂ।
ਵਿਆਜ ਲੈਂਦੇ ਹਮੇ, ਵਿਆਜ ਲੈਂਦੇ
ਉਹ ਵਿਆਜ ਵੀ ਕੋ ਕਹਿੰਦੀ ਕਮੇਟੀ ਪੂਰੀ ਚੱਕ ਰਿਹਾ ਉਹ ਉਹ ਕਹਿੰਦੀ ਕਮੇਟੀ ਪੂਰੀ ਨਹੀਂ ਚੱਕ ਰਿਹਾ।
ਵਿਆਜ ਪਰ ਗਏ ਵੇ ਤੇ ਹੈ।
ਦੋ ਲੱਖ ਸੱਤਰ ਪੂਰਾ ਦਿਆ ਬਸ ਨੂੰ।
ਅੱਛਾ, ਇਹ ਤਾਂ ਕੰਮ ਆ ਇਹਨਾਂ ਛੇੜ ਬੈਠਾ ਕੰਮ, ਬਿਨਾਂ ਪੈਰਾਂ ਦੇ ਕੰਮ ਛੇੜਿਆ ਮੇਰੇ।
ਹਾਂ, ਤਾਂ ਕਮੇਟੀ ਦਾ ਕੰਮ ਕਾ
ਮੈਂ ਕਹਿ ਹਟੀ ਨੂੰ ਵੀ ਬਹੁਤ ਕੰਮ ਨਾ ਛੇੜ ਤੂੰ। ਆ ਜਿਹੜਾ ਡਬਲ ਦਾ ਇਹਨਾਂ ਲੈਂਟਰ ਪਾਏ ਸਾਡਾ ਵੀ ਡਬਲ, ਇਹਨਾਂ ਸਾਰੇ ਕੰਮ ਕਰੇ ਡਬਲ
ਇਸਨੇ ਛੇ ਕਮੇਟੀ ਤੱਕ ਖਾਈਆਂ ਵੀ ਨਹੀਂ, ਰੌਲਾ ਨਹੀਂ ਪੈਂਦਾ ਤੇ ਜੋ ਛੇ ਕਮੇਟੀ ਦਾ ਇਸਨੇ ਛੇ ਕਮੇਟੀ ਆਪ ਕਿਆ ਕਰਾਂ ਮੈਂ ਕੱਟ ਦਾ ਖਾ ਲੀਆਂ।
ਹੈ। ਸੁਣ, ਹਾਂ ਸੁਣ ਮੇਰੀ ਗੱਲ, ਇਹਨਾਂ ਖਾ ਲਿਆ, ਪਰ ਇੱਕ ਜਿਹੜੀ ਗੱਲ ਹੈ ਨਾ, ਮੇਰਾ ਕਹਿਣ ਦਾ ਭਾਵ ਨਾ
ਬੇਬੇ, ਤੂੰ ਮੇਰੀ ਗੱਲ ਸੁਣੀ, ਤੂੰ ਪੈਸੇ ਭਰ ਰਹੀ ਹੈ ਨਾ, ਤੂੰ ਪੈਸੇ ਭਰ ਰਹੀ, ਤੂੰ ਬੇਟਾ ਬੈਂਕ ਮੈਂ ਭਰ ਰਹੀ, ਜਦੋਂ ਜ਼ਰੂਰਤ ਹੋਏਗੀ ਤੈਨੂੰ ਨਾ ਮਿਲੇ, ਤੇਰੇ ਮਨ ਨੂੰ ਕਿੰਨਾ ਦੁੱਖ ਲੱਗੇਗਾ, ਸਹੀ ਦੱਸੀ।
ਇਸ ਛੋਕਰੇ ਕਾ ਤਾਂ ਮਾਨੂੰ ਨਾ ਅਣਤੋਲੀ ਧਰਤੀ 'ਤੇ ਬੈਠੀ ਮੈਂ।
ਛੇ ਛੇ ਕਮੇਟੀ ਨੇ ਚੋਰੀ ਖਾ ਲਈ ਟੱਕੇ ਦਾ।
ਇਹਨਾਂ ਢਾਈ ਤਿੰਨ ਲੱਖ ਰੁਪਈਆ ਖਾ ਲਿਆ ਗੜਰੀਏ ਨਾ, ਤਿੰਨ ਲੱਖ ਲੈ ਲਿਆ ਲੱਗ ਗਿਆ ਹਮੇ ਹੁਣ ਜਾ ਕੇ ਬੋਲ ਨਹੀਂ ਸਕਦੀ।
ਹਾਂ ਹਾਂ, ਫਿਰ ਦੁੱਖ ਲੱਗਦਾ ਨਾ ਆਪਣਾ। ਹਾਂ ਹਾਂ, ਮੈਂ ਮੈਨੂੰ ਪਤਾ ਕਿਆ ਕਰਿਆ।
ਮਰਾ ਮਰ ਗਿਆ ਛੋਕਰਾ। ਜੇ ਛੋਕਰਾ ਦੱਸਦਾ ਉਰਾ ਮੈਨੂੰ ਕੋਈ ਗੱਲ, ਉਹ ਕਹਿੰਦਾ ਮੈਂ ਦੋ ਦਿਨ ਪਹਿਲਾਂ ਦਿਆ, ਕਿਹੜਾ ਭੋਰਾ ਪਾਇਆ ਪਤਾ ਮੈਂ ਪੈਸਿਆਂ ਦਾ।
ਹਾਂ, ਪਹਿਲਾਂ ਮੇਰੀ ਗੱਲ ਸੁਣ, ਮੈਨੂੰ ਪਤਾ ਕਿਆ ਕਰਿਆ, ਕਹਿੰਦਾ ਜਿੱਦਣ ਤੂੰ ਜਗ੍ਹਾ ਛੇੜੇਗਾ ਤੈਨੂੰ ਪੈਸੇ ਮਿਲ ਜਾਣਗੇ, ਦੋ ਮਹੀਨੇ ਕੀ ਪੈਸੇ ਕਮੇਟੀ।
ਪੈਸੇ ਦਾ ਤੇਰੇ ਮੁੜ ਆ ਰਿਹਾ ਹੈ, ਪਰ ਜੇ ਤੇਰੀ ਅੜੀ ਹੋ ਮੈਂ ਤੈਂ ਕਿਹੜਾ ਰੋਜ਼ ਇਕੱਠੇ ਦਏ ਮਨ ਪੈਸੇ, ਤੂੰ ਉਸੇ ਤਰ੍ਹਾਂ ਦੇ ਤਰੀਕਾ ਨਾ ਦੇ ਰਿਹਾ ਦੇ ਰਿਹਾ।
ਹਾਂ, ਉਹ ਫਿਰ ਕਮੇਟੀ ਕਮੇਟੀ ਕਿਹੜਾ ਕੱਟੇ। ਮੈਂ ਤੈਨੂੰ ਪੜਵਾ ਮੈਂ ਬੇਬੇ, ਮੈਂ ਤਾਂ ਮੰਮੀ ਕਹਿੰਦੀ ਬੇਬੇ ਨੂੰ ਕਿਹਾ ਇੱਕ ਵਾਰੀ, ਬੇ- ਬੇਬੇ ਆਪਣੇ ਬਹੂ ਨੂੰ ਸਮਝਾ ਦਿੱਤੀ। ਮੈਂ ਨਹੀਂ, ਮੈਂ ਫੁੱਫੜ ਨੂੰ ਕਾਹਦੇ ਕਿਹਾ, ਫੁੱਫੜ ਫੁੱਫੜ ਨੇ ਮੈਨੂੰ ਰਾਤ ਪੁੱਛਿਆ।
ਮੈਂ ਗੱਡੀ ਤਾਂ ਮੈਂ ਲਈ ਵੀ ਆ ਗੱਡੀ, ਮੈਂ ਦਮ ਦਾ ਲੈ ਲਈ ਆਪਣੀ ਗੱਲ, ਮੇਰੇ ਬੜੇ ਪੁੱਤ ਦੇ ਗੱਲ ਗੱਲ ਹੋਈ ਸੀ।
ਪਹਿਲਾਂ ਪਹਿਲਾਂ ਮੇਰੀ ਗੱਲ ਸੁਣ ਲੈ, ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸੁਣ ਲੈ, ਪਹਿਲਾਂ ਮੇਰੀ ਗੱਲ ਸੁਣ ਤਾਂ ਲਿਆ।
ਹਾਂ,
ਰਾਤ ਫੁੱਫੜ ਕਹਿੰਦਾ ਤੈਂ ਪੈਸੇ ਲੈਣੇ ਦਿੱਲੀ ਨੇ, ਮੈਂ ਕਿਹਾ ਹਾਂ। ਫੁੱਫੜ ਦੇ ਪੁੱਛੀ ਨਹੀਂ, ਫੁੱਫੜ ਨੂੰ ਮਿਲਾ ਲਾ, ਉਰੀ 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 ਖੜਿਆ। ਫੁੱਫੜ ਕਹਿੰਦਾ ਕਿੰਨੇ ਪੈਸੇ ਲੈਣੇ? ਮੈਂ ਫੁੱਫੜ ਕਹਿ ਰਿਹਾ, ਮੈਂ ਕਿਹਾ ਮੈਂ ਇੰਨੇ ਪੈਸੇ ਲੈਣੇ। ਕਹਿੰਦਾ ਠੀਕ ਆ। ਮੈਂ ਕਿਹਾ ਮੈਨੂੰ ਕਹਿੰਦਾ ਕਹਿੰਦਾ ਕਹਿੰਦਾ
ਮੈਂ ਤੇਰੇ ਵਾਂਗ ਭੰਡੀ ਥੋੜਾ ਕੁੱਟਦੀ ਆ, ਤੇਰੇ ਕਦੀ ਤੇਰੇ ਉਹਨਾਂ ਦਾ ਕਦੀ ਭੰਡੀ ਕੁੱਟਦੀ ਹੋਵਾਂ ਮੈਂ ਹਮੇਸ਼ਾ ਸਾਨੂੰ ਕੋਈ ਚੀਜ਼ ਤੇ ਕਦੀ ਜਵਾਬ ਨਹੀਂ ਦਿੰਦੀ।
ਨਹੀਂ, ਮੈਂ ਪੰਡੀ ਪਹਿਲਾਂ ਮੇਰੀ ਗੱਲ ਸੁਣ।
ਮੈਂ ਅੱਜ ਤੇਰੀ ਸੁਣ ਕੇ ਤੈਂ ਮੈਨੂੰ ਭੈਣਾਂ ਦੇ ਮੇਰੇ ਭੈਣਾਂ ਚੋਦੀ ਬੈਠੀ
ਨਹੀਂ,
ਮੈਨੂੰ ਇਸ ਤਰ੍ਹਾਂ ਨਾ ਮੈਨੂੰ ਕੋਈ ਗੱਲ ਦਾ।
ਵੀਹ ਵੀਹ ਦਿਨ ਹੋ ਗਏ ਮੈਨੂੰ ਪਿੱਛੇ ਘੁੰਮਦੇ ਨੂੰ।
ਵੀਹ ਦਿਨ ਮੈਂ ਕਿਆ ਹੋ ਗਿਆ, ਤੇਰੇ ਚਾਰ ਦਿਨ ਦਾ ਕੰਮ ਰਹਿ ਗਿਆ।
ਉਹ ਮੇਰੇ ਮੇਰਾ ਲੈਂਟਰ ਪੈਣੇ ਵਾਲਾ ਇੱਕ ਦੋ ਦਿਨ ਮਾ, ਮੈਂ ਰੇਤੇ ਕਾ ਵੀ ਆਣਾ, ਬਜਰੀ ਵੀ ਆਣੀ ਮੇਰੀ।
ਤੁਹਾਡਾ?
ਕਾਂਤੋ ਹੈ ਜੀ, ਜਾਂਸਲੇ ਤੇ ਜੀ।
ਕਿਹੜੇ ਪਿੰਡ ਤੋਂ? ਕੀ ਮਾਮਲਾ ਕੀ ਹੋਇਆ ਸੀਗਾ ਅੱਜ?
ਮਾਮਲਾ ਜੀ ਦੁਕਾਨ ਏ ਵੇਚੀ ਦੀ, ਪੁੱਤ ਨੂੰ ਕਹਿ ਹਟੀ ਮੈਂ ਵੀ ਨਾ ਵੇਚ ਇਸ ਨੂੰ, ਵੀ ਇਸ ਨੂੰ ਨਾ ਵੇਚ। ਇਹ ਨਹੀਂ ਬਾਜ ਆਇਆ,
ਹੂੰ।
ਇਹ ਹਟਿਆ ਨਹੀਂ, ਆਪਣੀ ਮਰਜ਼ੀ ਕਰੀ, ਮੈਂ ਜਾਣ ਗਈ।
ਹੂੰ। ਹੂੰ।
ਦੋ ਦਿਨ ਬਿਮਾਰ ਵੀ ਰਹੀ ਮੈਂ।
ਕਦੋਂ ਦਾ ਮਾਮਲਾ ਹੈ? ਕੌਣ ਕੌਣ ਸੀਗੇ ਤੁਹਾਡੇ ਨਾਲ ਜੀ?
ਹੁਣੀ ਦਾ ਜੀ ਮਾਮਲਾ ਚੌ ਇੱਕੀ ਚਾਰ ਮਹੀਨੇ ਹੋ ਗਏ।
ਹਾਂਜੀ।
ਚਾਰ ਤੇ ਅੱਜ ਅੱਠ ਨੌ ਉਨੱਤੀ ਹੋ ਗਈ ਜੀ ਅੱਜ।
ਜੀ।
ਉਨੱਤੀ ਹੋ ਗਈ ਅੱਜ।
ਹੂੰ ਹੂੰ।
ਗੇਟਾਂ ਕੋਲ ਭੰਨਦੀ ਅਗਲੀ ਨਾ ਮੈਂ ਮਾਰ ਮਾਰ ਕੇ ਛੋਕਰੇ ਨਾਲ ਰਾਮ ਨੇ।
ਕੌਣ ਕੌਣ ਸੀਗੇ ਜੀ ਤੁਹਾਡੇ ਪਿੰਡ ਦੇ ਹੀ ਸੀਗੇ?
ਰਾ ਇੱਕ ਰਾਮ ਦਾ,
ਹੂੰ।
ਇੱਕ ਬਹੂ ਦਾ ਨਾਂ ਹੈ ਬੜੀ ਦਾ, ਉਹਦੇ ਨਾਂ ਹੈ ਮਲਕੀਤ ਕੌਰ।
ਹੂੰ। ਹੂੰ।
ਇੱਕ ਹੈਗੀ
ਬਬਲੀ।
ਬਬਲੀ ਕੋਟਲੇ ਦੇ ਜਿਹੜੀ,
ਗਲ ਘੋਟਿਆ ਜੀ ਉਹਨਾਂ ਨੇ।
ਹੂੰ ਹੂੰ।
ਉਹਨਾਂ ਨੇ ਮੇਰਾ ਇੱਥੇ ਤੇ ਫੜ ਕੇ ਗਲ ਐਂ ਘੋਟ ਦਿਆ,
ਹਾਂ ਹਾਂ ਹਾਂ।
ਗਲ ਐਂ ਘੋਟ ਦਿਆ।
ਕੀ ਮਾਮਲਾ ਕੀ ਸੀਗਾ ਮਾਤਾ ਜੀ, ਲੜਾਈ ਕਿਉਂ ਹੋਈ?
ਮਾਮਲਾ ਇਹੀ ਹੈ ਵੀ ਹੁਣ ਪੈਸੇ ਦਏ ਨਹੀਂ ਹੈ, ਅਸੀਂ ਕਹਿ ਹਟੇ ਵੀ ਦੇ ਦਿਓ।
ਹਾਂ। ਤੁਸੀਂ ਦੁਕਾਨ ਵੇਚੀ ਸੀ, ਉਹਦੀ ਰਜਿਸਟਰੀ ਦੀ ਗੱਲ ਸੀਗੀ।
ਹਾਂ, ਉਹ ਦੂਈ ਨੂੰ ਵੀ ਜਿੰਦਾ ਲਾ ਦਿਆ ਖੋਲ ਕੇ, ਜੇ ਉਹੀ ਜਿੰਦਾ ਆਪਣਾ ਵੱਢਦੀ ਕੋਰਟ ਕੇਸ ਵਾਲਿਆ ਮੈਂ, ਫਿਰ ਇੱਧਰ ਤੇ ਦੂਆ ਲਾ ਦਿਆ।
ਜੀ। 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 ਜੀ।
ਫਿਰ ਮੈਂ ਕਿਹਾ ਬਈ ਹੁਣ ਬੇਬਾਹ ਹੋ ਗਈ, ਹੁਣ ਇਹ ਬੰਦਾ ਲੋਟ ਨਹੀਂ।
ਹੂੰ।
ਮੈਂ ਹੁਣ ਇਹਨੂੰ ਕਹਿੰਦੀ ਆ ਵੀ ਛੱਡ ਪਰਾਂ, ਵੀ ਕੋਰਟ ਕੇਸ ਵਾਲੇ ਨੇ ਵੀ ਕੁਛ ਨਹੀਂ ਕਰਿਆ, ਪਰ ਇਹ ਫਿਰ ਅੱਜ ਉੱਥੀ ਭੱਜਿਆ।
ਹੂੰ। ਹੂੰ। ਜੀ।
ਚਲੋ
ਤੁਸੀਂ ਪੁਲਿਸ ਕੰਪਲੇਂਟ ਕਰਤੀ ਇਸ ਕੁੱਟਮਾਰ ਦੀ ਸੀਗੀ?
ਹਾਂਜੀ।
ਕਰੀ ਤੀ, ਆਈ ਤੀ ਪੁਲਿਸ ਵੀ, ਉਹਨਾਂ ਨੇ ਵੀ ਕਿਹਾ ਸਾਰਾ ਕੁਝ।
ਹੂੰ। ਹਾਂਜੀ ਹਾਂਜੀ। ਬਿਆਨ ਲੈ ਗਏ ਸੀ?
ਮੈਂ ਤਾਂ ਸੱਟਾਂ ਖਾ ਕੇ ਅੰਦਰ ਪੈ ਗਈ ਰਜਾਈ, ਮੈਂ ਦੇਖਿਆ ਮੈਨੂੰ ਵੀ, ਪਰ ਮੇਰੇ ਘਰ ਬੋਲ ਚਾਲ ਨਹੀਂ ਹੋਈ ਕੋਈ।
ਜੀ। ਜੀ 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 ਜੀ। ਜੀ। ਕੀ ਮੰਗ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਕਿਹਾ ਹੈਂ,
ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ, ਪੁਲਿਸ ਕੋਲੋਂ ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਇਨਸਾਫ ਮੰਗਦੇ, ਇਨਸਾਫ ਮੰਗਦੇ ਆ ਜੀ।
ਇਨਸਾਫ ਮੰਗਦੇ ਅਸੀਂ, ਹੋਰ ਅਸੀਂ ਕਿਆ ਕਰਨਾ।
ਹੂੰ।
ਸਾਡੇ ਨਾਲ ਕੁੱਟਮਾਰ ਕੀਤੀ ਹੈ ਜੀ ਬਹੁਤ, ਸਾਡੇ ਕੈਮਰੇ ਤੋੜਤੇ ਜੀ।
ਕੁੱਟਮਾਰ ਕਰੀ ਉਹਨਾਂ ਨੇ ਬੰਦੇ, ਕੈਮਰੇ ਤੋੜਤੇ ਸਾਰੇ।
ਹੂੰ ਹੂੰ।
ਇੱਕ ਰਾਮ, ਇੱਕ ਗੋਗਾ, ਇੱਕ ਪ੍ਰਿੰਸ।
ਜੀ।
ਹਾਂ।
ਕੀ ਨਾਮ ਹੈ ਤੁਹਾਡਾ?
ਨਛੱਤਰ ਕੁਮਾਰ ਹੈ ਜੀ।
ਅਹ ਕਿਹੜੇ ਪਿੰਡ ਤੋਂ?
ਮੇਰਾ ਪਿੰਡ ਜਾਂਸਲਾ ਜੀ।
ਇਹ ਜੋ ਪੇਸ਼ੈਂਟ ਇੱਥੇ ਦਾਖਲ ਹੈ, ਤੁਹਾਡੇ ਕੀ ਲੱਗਦਾ ਹੈ?
ਮੇਰੀ ਮਾਤਾ ਜੀ ਹੈ।
ਕੀ ਹੋਇਆ ਕੀ ਸੀ ਮਾਮਲਾ ਐਕਚੁਅਲੀ, ਕਿੱਥੋਂ ਕਹਾਣੀ ਸ਼ੁਰੂ ਹੋਈ ਸੀ?
ਜੀ ਅਸੀਂ ਨੇ ਦੁਕਾਨ ਵੇਚੀ ਤੀ, ਬਿਆਨਾ ਕਰਿਆ ਤਾ ਜੀ ਉਹਦੇ ਨਾਲ ਸੱਤਵੇਂ ਮਹੀਨੇ ਇੱਕੀ ਤਰੀਕ ਨੂੰ ਜੀ, ਚਾਰ ਮਹੀਨੇ ਦਾ ਟਾਈਮ ਦਿਆ ਤਾ ਜੀ।
ਹਾਂ। ਹਾਂ। ਹੂੰ। ਹੂੰ।
ਚਾਰ ਮਹੀਨੇ ਦੇ ਟਾਈਮ ਬਾਅਦ ਮੈਂ ਉਹਨੂੰ ਕਿਹਾ ਵੀ ਰਜਿਸਟਰੀ ਕਰਵਾ ਲਾ, ਉਹਨੇ ਰਜਿਸਟਰੀ ਨਹੀਂ ਕਰਵਾਈ ਔਰ ਹਾਜ਼ਰੀ ਉਹ ਵੀ ਲਵਾ ਗਏ ਅਤੇ ਅਸੀਂ ਵੀ ਲਵਾ ਗਏ ਅਤੇ ਸਾਡਾ ਕੋਰਟ ਕੇਸ ਮੈਂ ਕੈ ਬਿਆਨਾ ਉਸ ਸੋਰੀ ਉਹ ਨੋਟਿਸ ਭੇਜਿਆ ਜੀ ਵੀ ਤੇਰਾ ਬਿਆਨਾ ਕੈਂਸਲ ਹੋ ਗਿਆ।
ਹੂੰ। ਹੂੰ। ਹਾਂ। ਹੂੰ।
ਮੈਂ ਤਾਂ ਵੀ ਕਹਿੰਦਾ ਵੀ ਚੱਲ ਰਜਿਸਟਰੀ ਕਰਾ ਲਾ, ਸਾਡਾ ਭਾਈਚਾਰਾ ਵੀ ਚੱਲ ਕੋਈ ਚੱਕਰ ਨਹੀਂ।
ਹਾਂ ਹਾਂ ਹਾਂ।
ਮੈਂ ਇਸੀ ਕਰਕੇ ਥਾਣੇ ਮੈਂ ਰਿਪੋਰਟ ਲਿਖਾਈ।
ਹਾਂ।
ਇਹਨਾਂ ਨੇ ਮੇਰੇ ਤਾਲੇ ਤੋੜ ਤੇ ਦੁਕਾਨ ਕੇ ਜੀ ਅਤੇ ਅੰਦਰ ਵੜਨੇ ਕੀ ਕੋਸ਼ਿਸ਼ ਕਰੀ ਜੀ।
ਹਾਂ ਹਾਂ। ਹੂੰ। ਕੋਰਟ ਕੇਸ ਕਿਹਨੇ ਕੀਤਾ ਸੀਗਾ?
ਅਤੇ ਰਾਮਚੰਦ ਜੀ।
ਕਿਹੜੇ ਕਿਹੜੇ ਸੀਗੇ ਜਿਹੜੇ ਮਾਤਾ ਉੱਤੇ ਉਹਨਾਂ ਨੇ ਹਮਲਾ ਕੀਤਾ?
ਮਾਤਾ 'ਤੇ ਹਮਲਾ ਤਾਂ ਜੀ ਰਾਮਚੰਦ ਨੇ ਔਰ ਗੁਰਪ੍ਰੀਤ ਲੱਲੂ ਔਰ ਔਰ ਕਿਆ ਨਾਮ ਪ੍ਰਿੰਸ ਔਰ ਗੋਗਾ।
ਤੇ ਤੁਹਾਡੇ ਪਿੰਡ ਦੇ ਹੀ ਰਹਿਣ ਵਾਲੇ?
ਪਿੰਡ ਦੇ ਹੋਏ, ਹਾਂਜੀ।
ਤੇ ਇਹਨਾਂ ਨੂੰ ਦੁਕਾਨ ਵੇਚੀ ਸੀ ਤੁਸੀਂ?
ਉਹ ਰਾਮਚੰਦ ਨੂੰ ਵੇਚੀ ਤੀ।
ਤੇ ਹਮਲਾ ਵੀ ਰਾਮਚੰਦ ਤੇ ਉਹਨਾਂ ਦੇ ਨਾਲ?
ਉਹਨਾਂ ਦੇ ਪਰਿਵਾਰ ਨਾਲ ਕੀਤਾ ਅਤੇ ਉਹਨਾਂ ਨਾਲ ਦੂਸਰੀ ਦੁਕਾਨ ਜਿਹਦੇ ਨਾਲ ਕੋਈ ਤਾਲੁਕਾਤ ਨਹੀਂ ਹੈ, ਉਸ ਦੇ ਵੀ ਤਾਲੇ ਲਾ ਦੇ ਅਤੇ ਉਸ ਦੇ ਤਾਲੇ ਖੋਲ੍ਹਣ ਗਏ ਅਤੇ ਅਸੀਂ ਅਤੇ ਸਾਨੂੰ ਨੇ ਹੱਥੋਂ ਪਾਈ ਹੋਈ ਸਾਡੀ ਪ੍ਰਿੰਸ ਨਾਲ।
ਹੂੰ। ਨਹੀਂ, ਜਿਹੜਾ ਕੋਰਟ ਦਾ ਕੇਸ ਚੱਲ ਰਿਹਾ ਸੀ ਉਹ ਇੱਕ ਦੁਕਾਨ ਦਾ ਸੀਗਾ?
ਇੱਕ ਦੁਕਾਨ ਦਾ ਜੀ, ਤਾਂ ਦੂਈ ਦੁਕਾਨ ਦੇ ਨਾਲ ਤਾਂ ਕੋਈ ਤਾਲੁਕਾਤ ਨਹੀਂ ਅਤੇ ਕੁਛ ਨਹੀਂ, ਉਸ ਨੂੰ ਵੀ ਤਾਲੇ ਲਗਾ ਦੇ।
ਠੀਕ ਹੈ। ਹਾਂ।
ਸਾਡਾ ਕੋਈ ਕਮੇਟੀਆਂ ਦਾ ਰੌਲਾ ਤਾ ਮੇਰੇ ਭਾਈ ਨਾਲ, ਉਹ ਕਮੇਟੀਆਂ ਪਾਉਂਦਾ ਤਾ ਜੀ।
ਹਾਂ। ਹਾਂ।
ਤਾਂ ਜੀ ਉਸਕੀ ਹੋ ਗਈ ਹੁਣ ਡੈਥ, ਹੁਣ ਮੈਂ ਥੋੜ੍ਹਾ ਦਊਂਗਾ ਉਹਕੇ ਪੈਸੇ ਜੀ।
ਹਾਂ।
ਇਹ ਸਾਰੇ ਜਣੇ ਮੈਨੂੰ ਮੈਂਟਲੀ ਪਰੇਸ਼ਾਨ ਕਰ ਰਹੇ। ਮੇਰੇ ਭਾਈ ਕੀ ਵੀ ਮੌਤ ਇਸੀ ਕਰਕੇ ਹੋ ਗਈ। ਉਹਨੂੰ ਬਹੁਤ ਤੰਗ ਕਰਿਆ ਇਹਨਾਂ ਨੇ, ਟੋਰਚਰ ਕਰਿਆ ਜੀ।
ਹਾਂ। ਹਾਂ। ਤੇ ਜਿਹੜਾ ਪਹਿਲੇ ਵਾਲੀ ਦੁਕਾਨ ਨੂੰ ਤਾਲਾ ਲੱਗਿਆ ਹੋਇਆ ਸੀ, ਉਹ ਕੋਰਟ ਵੱਲੋਂ ਤਾਲਾ ਲਾਇਆ ਹੋਇਆ ਸੀਗਾ?
ਜੀ ਮੈਂ ਲਗਾਇਆ ਤਾਂ ਮੇਰਾ ਹੱਕਦਾਰ ਹੈ। ਉੱਨੀ ਇੱਕੀ ਤਰੀਕ ਸੱਤਵੇਂ ਮਹੀ ਗਿਆਰ੍ਹਵੇਂ ਮਹੀਨੇ ਤੋਂ ਕਾਨੂੰਨ ਤੌਰ 'ਤੇ ਮੈਂ ਮਾਲਕ ਹੈ। ਅਤੇ ਮੈਨੂੰ ਪੁਲਿਸ ਵਾਲੇ ਬਹਾਦਰ ਲਾਲ ਨੇ ਕਿਹਾ ਕਿ ਬਹਾਦਰ ਰਾਮ ਜੀ ਨੇ ਕਰਿਆ ਵੀ ਤੂੰ ਜਾ ਕੇ ਆਪਣੀ ਦੁਕਾਨ 'ਤੇ ਆਪਣਾ ਕਬਜ਼ਾ ਕਰ, ਜੋ ਵੀ ਜੇ ਤੂੰ ਹੈ ਕਾਨੂੰਨ ਤੌਰ 'ਤੇ ਵੀ ਸਾਨੂੰ ਤਨਖਾਹ ਕਾਨੂੰਨ ਦਿੰਦੇ ਆ ਸਾਨੂੰ।
ਹਾਂ। ਹਾਂ। ਕੋਈ ਕਾਗਜ਼ਾਤ ਵੀ ਹੈ ਤੁਹਾਡੇ ਕੋਲ?
ਹਾਂਜੀ, ਕਾਗਜ਼ ਹੈਗੇ, ਸਟਾਮ।
ਹੂੰ। ਬਸ।
ਇਹ ਸਟਾਮ ਹੈ ਜੀ, ਇਹ ਲਿਖਿਆ ਹੋਇਆ ਜੀ
ਹਾਂ। ਹਾਂ।
ਵੀ ਕਾਨੂੰਨ ਤੌਰ 'ਤੇ ਮੈਂ ਹੱਕਦਾਰ ਹਾਂ ਜੀ।
ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ?
ਸਾਰਾ ਕੁਛ ਲਿਖਿਆ ਹੋਇਆ ਜੀ।
ਠੀਕ ਹੈ।
ਅਤੇ ਜੈ ਪ੍ਰਕਾਸ਼ ਔਰ ਸੁਖਵਿੰਦਰ ਮੇਰੇ ਗਵਾਹ ਜੀ।
ਹਾਂ, ਤੇ ਹੁਣ ਜੋ ਮਾਤਾ ਜੀ ਹਸਪੀਟਲ ਹੈ, ਪੁਲਿਸ ਕੰਪਲੇਂਟ ਕਰ ਦਿੱਤੀ ਹੈ ਤੁਸੀਂ?
ਪੁਲਿਸ ਕੰਪਲੇਂਟ ਮੈਂ ਚੌਵੀ ਤਰੀਕ ਨੂੰ ਵੀ ਕਰ ਦਿੱਤੀ ਔਨਲਾਈਨ, ਮੈਂ ਘੱਟੋ ਘੱਟ ਵੀਹ ਪੱਚੀ ਵਾਰ ਔਰ ਗਿਆਰਾਂ ਸੌ ਨੰਬਰ ਵੀ ਕੰਪਲੇਂਟ।
ਜੀ। ਤੇ ਕੋਈ ਆਇਆ ਹੈ ਪੁਲਿਸ ਵਾਲਾ? ਅ,
ਪੁਲਿਸ ਵਾਲਾ ਆਇਆ ਤਾਂ ਉਹ ਕਹਿੰਦਾ ਮੇਰੇ ਕੋਲ ਤੋਂ ਕੇਸ ਚੇਂਜ ਹੋ ਗਏ, ਮਹਿੰਦਰ ਸਿੰਘ ਧੋਨੀ ਕੋਲ ਚਲੇ ਗਿਆ, ਬਈ ਤੁਸੀਂ ਉਹਦੇ ਨਾਲ ਗੱਲ ਕਰੋ, ਕਿਉਂਕਿ ਉਹ ਉਹ ਐਮ ਐਲ ਏ ਕੇ ਕਹਿਣ 'ਤੇ ਜਾਂ ਡੀ ਉੱਪਰ 'ਤੇ ਫੋਨ ਆਇਆ ਉਹਨਾਂ ਨੂੰ, ਉਹ ਕਹਿ ਰਹੇ ਕਿ ਵੀ ਮਹਿੰਦਰ ਸਿੰਘ ਧੋਨੀ ਕੇਸ ਹੈਂਡਲ ਕਰੇਂਗੇ।
ਅੱਛਾ, ਦੂਸਰੇ ਕੋਲ ਚਲਾ ਗਿਆ। ਜੀ। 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 ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਚਾਹੁੰਦੇ ਵੀ ਸਾਡੇ ਨਾਲ ਇਨਸਾਫ ਹੋਵਾ, ਕਿਉਂਕਿ ਰਾਮ ਸਿੰਘ ਨੇ ਪਹਿਲੇ ਵੀ ਨਜਾਇਜ਼ ਕਬਜ਼ੇ ਕਰੇ ਹੋਏ ਆ।
ਹਾਂ। ਹਾਂ ਹਾਂ।
ਵੀਡੀਓ ਵੀਡੀਓ ਕੀ ਜਗ੍ਹਾ ਔਰ ਪੰਚਾਇਤੀ ਜਗ੍ਹਾ ਨਾ ਦੱਬੀ ਹੋਈ ਹੈ ਅਤੇ ਅਸੀਂ ਅਤੇ ਦੱਬੀ ਹੋਈ ਹੈ ਅਤੇ ਕਈ ਪਲਾਟਾਂ 'ਤੇ ਜਿਸ ਤਰ੍ਹਾਂ ਵੀ ਕਬਜ਼ਾ ਕਰਿਆ ਹੋਇਆ।
ਤੁਸੀਂ ਕੀ ਮੰਗ ਕਰਦੇ ਹੋ ਭਾਜੀ? ਸਰ, ਤੁਸੀਂ ਕੀ ਮੰਗ ਕਰਦੇ ਹੋ ਉਹ ਨਹੀਂ?
ਅਸੀਂ ਕਹਿੰਦੇ ਵੀ ਵੀ ਸਾਡੇ ਨਾਲ ਇਨਸਾਫ ਹੋਵਾ ਜੀ, ਵੀ ਸਾਡਾ ਕੰਮ ਵੀ ਜਿਹੜਾ ਹੈ ਸਾਡਾ ਜਾਂ ਸਾਡੇ ਨਾਲ ਰਜਿਸਟਰੀ ਕਰਾਵਾਂ ਜਾਂ ਆਪਣਾ ਕਬਜ਼ਾ ਛੱਡਾ,
ਹਾਂ। ਮਤਲਬ ਮੇਨ ਮੁੱਦਾ ਇਹ ਹੈ, ਦੁਕਾਨ ਦੀ ਰਜਿਸਟਰੀ ਕਰਾਓ, ਪੈਸੇ ਦਿਓ ਤੇ ਕਰਨੀ।
ਪੈਸੇ ਦਿਓ ਅਤੇ ਵੀ ਅਸੀਂ ਕਬਜ਼ਾ ਦੇਣ ਨੂੰ ਤਿਆਰ ਆ ਜੀ ਉਹਨੂੰ।
ਠੀਕ।
ਅਤੇ ਹੁਣ ਉਹਨਾਂ ਨੇ ਜ਼ਬਰਦਸਤੀ ਕਰੀ ਔਰ ਵੈਲਡਿੰਗ ਕਰਕੇ ਲੋਕ ਲਾ ਦੇ ਜੀ।
ਜੀ।
ਅਤੇ ਪੁਲਿਸ ਪ੍ਰਸ਼ਾਸਨ ਕਿਆ ਨਾਮ ਬਹਾਦਰ ਸਿੰਘ ਨੇ ਜੀ, ਉਹਨੂੰ ਧਮ ਕਿਹਾ ਕਿ ਵੀ ਵੀ ਤੂੰ ਰਜਿਸਟਰੀ ਕਰਵਾ ਇਹਦੇ ਨਾਲ, ਤਾਂ ਉਹਦੇ ਨਾਲ ਇਹਨਾਂ ਨੇ ਐਮ ਐਲ ਏ ਨੂੰ ਕਹਿ ਕੇ ਜਾਂ ਕਿਸੇ ਨੂੰ ਕਹਿ ਕੇ ਜੀ ਉਸ ਤੋਂ ਕੇਸ ਬਲਦਾ ਕੇ ਮਹਿੰਦਰ ਸਿੰਘ ਧੋਨੀ ਨੂੰ ਦੇ ਦਿਆ।
ਹੂੰ ਹੂੰ। ਠੀਕ।
ਅਤੇ ਇਹਨਾਂ ਨੇ ਪਹਿਲੇ ਵੀ ਨਜਾਇਜ਼ ਕਬਜ਼ੇ ਕਰੇ ਜੀ।
ਠੀਕ।
ਠੀਕ ਹੈ ਜੀ। ਅਤੇ ਜੇ ਕੋਈ ਕਹਿੰਦਾ ਨਾ ਕੋਈ ਪੰਚਾਇਤ, ਨਾ ਹੀ ਕੋਈ ਪਿੰਡ ਦਾ ਬੰਦਾ, ਹੋਰ ਵੀ ਪੰਚਾਇਤਾਂ ਕਈਆਂ ਆਈਆਂ, ਇਹਨਾਂ ਨੂੰ ਕਿਸੇ ਨੂੰ ਵੀ ਚੱਲਣ ਨਹੀਂ ਦਿੰਦੇ ਜੀ। ਸਾਰੇ ਇਹਨਾਂ 'ਤੇ ਡਰਦੇ ਆ ਜੀ।
ਜੀ, ਠੀਕ।
ਦੋ ਕੁੜੀਆਂ, ਇੱਕ ਮੁੰਡਾ ਅਤੇ ਮੇਰੀ ਮਾਤਾ ਜੀ ਹੈ। ਵੀ ਅਸੀਂ ਆਪ ਪਰੇਸ਼ਾਨ ਹਾਂ ਜੀ। ਮੈਂ ਤਾਂ ਜੇ ਮੇਰੇ ਕੋਲ ਇੰਨੇ ਕਰੋੜਾਂ ਦਾ ਘਪਲਾ ਕਰਿਆ ਹੁੰਦਾ, ਕੁਛ ਕਰਿਆ ਹੁੰਦਾ, ਮੈਂ ਆਪਣੀ ਦੁਕਾਨ ਕਿਉਂ ਵੇਚਦਾ? ਮੈਂ ਤਾਂ ਬਹੁਤ ਮਜਬੂਰ ਹਾਂ ਅਤੇ ਬੇਬਸ ਹੈ, ਇਸ ਕਰਕੇ ਮੈਂ ਆਪਣੀ ਦੁਕਾਨ ਵੇਚੀ ਵੀ ਚੱਲ ਮੈਂ ਕੰਮ ਕਰਾਂ, ਨਿਆਣੇ ਵੀ ਚੱਲ ਵੀ ਦੋ ਤਿੰਨ ਸਾਲ ਤੱਕ ਕੁੜੀ ਵੀ ਵਿਆਹੁਣੀ ਹੈ ਅਤੇ ਮੈਂ ਆਪਣਾ ਦੁਕਾਨ 'ਤੇ ਕਰਿਆਨੇ ਦਾ ਕੰਮ ਹੈ ਜੀ ਮੇਰਾ।
ਕੀ ਕੰਮ ਕੀ ਕਰਦੇ ਹੋ ਉੱਥੇ ਦੁਕਾਨ ਤੇ?
ਜੇ ਮੇਰੇ ਕੋਲ ਪੈਸੇ ਹੁੰਦੇ ਜਾਂ ਮੈਂ ਕੁਛ ਕਰਦਾ ਤਾਂ ਇਹ ਤਾਂ ਹੁਣ ਭਾਈ ਗੈਲ ਮਸਲਾ ਤਾ ਇਹਨਾਂ ਦਾ, ਕਿਆ ਪਤਾ ਕਿਆ ਮਸਲਾ ਤਾ ਕਿਆ ਨਹੀਂ ਤਾ, ਇਹਨਾਂ ਦਾ ਕਮੇਟੀਆਂ ਦਾ ਮਸਲਾ ਉਹਦੇ ਨਾਲ ਦਾ। ਮੇਰੇ
ਨਹੀਂ, ਤੁਹਾਡਾ ਭਰਾ ਦਾ ਮਸਲਾ ਦੁਕਾਨ ਨਾਲ ਕਿੱਦਾਂ ਰਿਲੇਟਡ ਹੋ ਗਿਆ?
ਦੁਕਾਨ ਨਾਲ ਜੀ ਧੱਕਾਸ਼ਾਹੀ ਜੀ ਹੈ। ਰਾਮਚੰਦ ਨਾਲ ਬੁਲਾਇਆ ਸਾਰੇ ਜਣਿਆਂ ਨੂੰ, ਸਾਰਿਆਂ ਦਾ ਜੋ ਵੀ ਹੈ ਲੜਾਈ ਪਈ ਮੇਰੀ ਪ੍ਰਿੰਸ ਨਾਲ ਹੋ ਗਏ, ਉਹਨਾਂ ਦੇ ਕੋਈ ਦੋਸ਼ ਨਹੀਂ, ਉਹ ਪਤਾ ਨਹੀਂ ਕਿਉਂ ਤਾਲੇ ਇਹਨਾਂ ਨਾਲ ਲਾਏ, ਸਾਰਾ ਕੁਛ ਕਰਿਆ, ਉਹ ਆ ਕੇ ਲੜ ਪਏ।
ਸਾਨੂੰ ਖਤਰਾ ਜੀ, ਖਤਰਾ ਬਹੁਤ
ਸਾਨੂੰ ਤਾਲਾ ਅਸੀਂ ਸਾਨੂੰ ਖਤਰਾ ਖਤਰਾ ਬਹੁਤ ਹੈ, ਕਿਉਂਕਿ ਵੀ ਡਰ ਹੈ, ਆਹ ਮੁੰਡਾ ਵੀ ਉਰੇ ਬੈਠਾ ਸਾਨੂੰ, ਕਿਉਂਕਿ ਸਾਡੀ ਉਹਨਾਂ ਨਾਲ ਹੱਥੋਂ ਪਾਈ ਹੋ ਗਈ, ਉਹ ਵੀ ਸਾਨੂੰ ਮਾਰਨ ਨੂੰ ਫਿਰ ਰਹੇ।
ਹੂੰ
ਇਸੇ ਕਰਕੇ ਅਸੀਂ ਥਾਣੇ ਵੀ ਗਏ ਤੇ ਅੱਜ ਥਾਣੇ ਮਾ ਵੀ ਸਾਡੀ ਉਹ ਕਹ ਰਹੇ ਵੀ ਤੁਹਾਡਾ ਕੇਸ ਚੇਂਜ ਹੋ ਗਿਆ। ਬਹਾਦਰ ਸਿੰਘ ਬਹਾਦਰ ਰਾਮ ਐਸ ਐਚ ਓ ਜੋ ਵੀ ਹੈ, ਉਹੀ ਹੈ ਵੀ ਇਹਨਾਂ ਦਾ ਖਤਰਾ ਜੀ।
ਸਾਨੂੰ ਖਤਰਾ ਜੀ, ਸਾਨੂੰ ਪਿੰਡ ਸੇ ਖਤਰਾ ਜੀ, ਅਸੀਂ ਪਿੰਡ ਦੇ ਵਿੱਚ ਰਹਿਣਾ ਜੀ।
ਅਤੇ ਪੰਚਾਇਤ ਵੀ ਉਹਨਾਂ ਦਾ ਸਾਥ ਦੇ ਰਹੀ ਸਾਡੀ। ਕੋਈ ਪਹਿਲਾਂ ਪੰਚਾਇਤ ਬਾਰੇ ਵੀ ਗੱਲ ਹੋਈ ਵੀ ਅਸੀਂ ਕਿਆ ਕਹਿਣਾ ਵੀ ਪੰਚਾਇਤ ਕਰੀ ਤਾਂ ਪੰਚਾਇਤ ਮਾ ਵੀ ਰਾਮ ਸਿੰਘ ਨਹੀਂ ਆਏ।
ਭੱਜ ਕੇ ਕਿੱਥੇ ਜਾਈਏ?
ਗੁਰਪ੍ਰੀਤ ਲੱਲੂ ਨੇ ਕਿਹਾ ਵੀ ਜੋ ਮਰਜ਼ੀ ਕਰ ਬਾਈ, ਉਹ ਤਾਂ ਮੰਨਦਾ ਨਹੀਂ।
ਤੁਹਾਡਾ
ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ।
ਅਹ ਕਿਹੜੇ ਪਿੰਡ ਤੋਂ?
ਜਾਂਸਲੇ ਪਿੰਡ ਤੋਂ ਹੈ ਜੀ।
ਕੀ ਮਾਮਲਾ ਕੀ ਹੋਇਆ ਸੀਗਾ? ਉਹ ਜਿਹੜੇ ਦੂਜੀ ਪਾਰਟੀ ਹੈ ਉਹ ਤੁਹਾਡੇ ਤੇ ਲਾ ਰਹੇ ਆ ਵੀ ਲੜਾਈ ਮਾਰ ਕੁਟਾਈ ਹੋਈ, ਹੋਇਆ ਕੀ ਸੀਗਾ ਜੀ?
ਸਰ ਕੁਛ ਨਹੀਂ, ਅਸੀਂ ਇਹਨਾਂ ਤੋਂ ਪੈਸੇ ਲੈਣੇ ਆ, ਸਾਢੇ ਛੇ ਲੱਖ ਰੁਪਏ ਲੈਣਾ ਹੈ, ਜਿਸ ਕਾਰਨ ਮੇਰੇ ਪਹਿਲਾਂ ਚਾਚਾ ਜੀ ਦੀ ਵੀ ਡੈੱਥ ਹੋਈ ਹੈ। ਚਾਚਾ ਜੀ ਪੂਰੇ ਹੋਏ ਨੇ ਮੇਰੇ, ਦੋ ਮਹੀਨੇ ਹੋਏ ਨੇ ਸਿਰਫ ਹਾਲੇ। ਅਤੇ ਮੈਂ ਕੁਛ ਬਸ ਮੈਂ ਇਹਨੂੰ ਮੈਨੂੰ ਪਤਾ ਲੱਗਿਆ ਵੀ ਦੁਕਾਨ ਇਹ ਸੇਲ ਪਰ ਸੇਲ ਕਰ ਰਹੇ, ਅਤੇ ਸਿਰਫ ਮੈਂ ਇਹਦੇ ਕੋਲ ਪੈਸੇ ਮੰਗਣ ਗਿਆ, ਜਿਹਦੇ ਵਿੱਚ ਨਾ ਪੂਰੀ ਫੈਮਿਲੀ ਨੇ ਮੈਨੂੰ ਫੜ ਕੇ ਉੱਥੇ ਨੂੰ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ ਮੈਨੂੰ ਇਹਨਾਂ ਨੇ।
ਹੂੰ ਕੌਣ ਕੌਣ ਸੀਗੇ ਉਸ ਟਾਈਮ ਮੌਕੇ ਤੇ?
ਇਹਨਾਂ ਦੇ ਸਾਰੇ ਫੈਮਿਲੀ ਸੀ, ਇਹਨਾਂ ਦੀ ਰਿਸ਼ਤੇਦਾਰ ਸੀ, ਜੀਜਾ ਸੀ ਇਹਨਾਂ ਦੀ ਨਾ ਜੀ।
ਕੀ ਨਾਮ ਕੀ ਸੀਗਾ, ਨਾਮ ਕੀ ਸੀ? ਕੌਣ ਕੌਣ ਸੀਗੇ ਬਾਈ ਜੀ?
ਉਹਨਾਂ ਦੇ ਬੇਟਾ ਸੀ ਨਛੱਤਰ ਸਿੰਘ, ਉਹਨਾਂ ਦੀ ਮਾਤਾ ਸੀ ਅਤੇ ਉਹਨਾਂ ਦੇ ਜੀਜਾ ਜੀ ਸੀ ਅਤੇ ਇੱਕ ਉਹਨਾਂ ਦਾ ਭਾਣਜਾ ਸੀ, ਇੱਕ ਉਹਨਾਂ ਦੀ ਭੈਣ ਸੀ।
ਹਾਂ ਹਾਂ ਹੂੰ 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 ਤੁਹਾਡਾ ਕੋਈ ਪੈਸੇ ਦਾ ਲੈਣ ਦੇਣ ਸੀਗਾ?
ਹਾਂਜੀ ਹਾਂਜੀ, ਇਹਨਾਂ ਤੋਂ ਪੈਸੇ ਲੈਣੇ, ਸਾਢੇ ਛੇ ਲੱਖ ਰੁਪਏ ਲੈਣਾ ਜੀ ਮੈਂ ਇਹਨਾਂ ਤੋਂ।
ਅੱਛਾ ਜੀ।
ਹਾਂਜੀ
ਤੇ ਇਹਨਾਂ ਦੀ ਜੋ ਦੁਕਾਨ ਸੇਲ ਹੋਈ ਸੀ ਉਸ ਦੇ ਸੰਬੰਧ ਵਿੱਚ?
ਹਾਂਜੀ, ਉਸ ਅਸੀਂ ਸਾਨੂੰ ਪਤਾ ਲੱਗਿਆ ਵੀ ਇਹ ਦੁਕਾਨ ਸੇਲ ਕਰ ਰਹੇ, ਅਸੀਂ ਉਸ ਰਿਲੇਟਿਵ ਤੋਂ ਪੈਸੇ ਮੰਗਣ ਗਏ ਸੀ ਵੀ ਸਾਨੂੰ ਪੈਸੇ ਦਿੱਤੇ ਜਾਣ, ਸਾਡਾ ਹੱਕ ਹੈ ਜਿਹੜਾ ਨਾ।
ਹੂੰ ਹੂੰ
ਇਹਨਾਂ ਨੇ ਬਸ ਕੁਛ ਨਹੀਂ, ਇਹਨਾਂ ਮੈਨੂੰ ਫੜ ਕੇ ਉੱਥੇ ਨਾ ਸਾਰੇ ਫੈਮਿਲੀ ਮੈਨੂੰ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ ਇਹਨਾਂ ਨੇ ਮੈਨੂੰ, ਅਤੇ ਮੇਰੇ ਤੋਂ ਖੋਹ ਮਾਰੀ ਕੀਤੀ ਗਈ ਮੇਰੇ ਤੋਂ।
ਹੂੰ ਹੂੰ
ਇਹਨਾਂ ਨੇ ਮੇਰੀ ਚੈਨ ਪਾਈ ਵੀ ਸੀ ਤਿੰਨ ਤੋਲੇ ਦੀ, ਮੇਰੀ ਚੈਨ ਸੋਨੇ ਦੀ ਚੈਨ ਖੋਹੀ ਗਈ ਇਹਨਾਂ ਤੋਂ, ਇਹਨਾਂ ਨੇ ਮੇਰੇ ਤੋਂ।
ਜੀ। ਤੇ ਪੁਲਿਸ ਕੰਪਲੇਂਟ ਕਰਤੀ ਤੁਸੀਂ ਜੀ?
ਹਾਂਜੀ, ਕੰਪਲੇਂਟ ਕੀਤੀ ਹੈ ਜੀ ਇਹਨਾਂ ਦੀ।
ਤੇ ਕੋਈ ਆਇਆ ਹੈ ਪੁਲਿਸ ਵਾਲਾ ਤੁਹਾਡੇ ਬਿਆਨ ਜੀ।
ਨਹੀਂ, ਹਾਲੇ ਤੱਕ ਕੋਈ ਨਹੀਂ ਆਈ ਸਾਡੇ ਬਿਆਨ ਲੈਣ। ਹਾਂਜੀ,
ਤੇ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਵੱਧ ਤੋਂ ਵੱਧ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਡਾ।
ਜੀ।
ਮੈਂ ਇਕੱਲਾ ਨਹੀਂ ਹੈਗਾ, ਸਾਡੇ ਨਾਲ ਬਹੁਤ ਦੁਨੀਆ ਪਰੇਸ਼ਾਨ ਹੋਈ ਵੀ ਹੈ ਜੀ।
ਜੀ।
ਇਹਨੇ ਬਹੁਤ ਦੁਨੀਆ ਪਰੇਸ਼ਾਨ ਕੀਤੀ ਵੀ ਹੈ। ਪਹਿਲਾਂ ਇਹ ਚੋਰੀ ਦੇ ਮਾਮਲੇ 'ਚ ਵੀ ਅੰਦਰ ਗਿਆ ਜੀ, ਇਹਨੇ ਚੋਰੀ ਵੀ ਕੀਤੀ ਹੈ ਅਤੇ ਮੇਰੇ ਕੋਲ ਵੀਡੀਓ ਪਈ ਹੈ ਇਹਨਾਂ ਦੀ।
ਅੱਛਾ ਜੀ। ਜੀ। ਜੀ ਜੀ।
ਹੁਣ ਵੀ ਮੇਰੇ ਨਾਲ ਜਿਹੜੀ ਕੁੱਟਮਾਰ ਹੋਈ ਹੈ, ਮੇਰੇ ਕੋਲ ਵੀਡੀਓ ਪਈ ਹੈ ਇਹਨਾਂ ਦੀ ਸਾਰਿਆਂ ਦੀ।
ਜੀ।
ਅਤੇ ਇਹਨਾਂ ਤੋਂ ਮੇਰੀ ਸਾਨੂੰ ਪੈਸੇ ਦਵਾਏ ਜਾਣ ਸਾਨੂੰ।
ਜੀ।
ਸਿਰਫ ਅਸੀਂ ਗਰੀਬ ਬੰਦੇ ਹਾਂ, ਦਿਹਾੜੀਦਾਰ ਬੰਦੇ ਹਾਂ ਜੀ ਅਸੀਂ।
ਜੀ।
ਅਸੀਂ ਬਹੁਤ ਮਜ਼ਦੂਰਾਂ ਕਟਿੰਗ ਕਰ ਕਰਕੇ ਜੀ, ਮੇਰੀ ਮਾਤਾ ਚਤਕਾਰਾ ਝਾੜੂ ਪੋਚਾ ਕਰਦੇ ਨੇ ਵੀ ਉਹਨਾਂ ਨੇ ਮਜ਼ਦੂਰੀ ਇੰਨੀ ਮਜ਼ਦੂਰੀ ਕਰ ਕਰਕੇ ਪੈਸੇ ਭਰੇ ਸੀ।
ਹੂੰ ਹੂੰ
ਹੋਰ ਗਰੀਬ ਬਹੁਤ ਲੋਕ ਨੇ ਜਿਨ੍ਹਾਂ ਦੇ ਪੈਸੇ ਦੇਣੇ ਇਹਨਾਂ ਨੇ, ਪਰ ਇਹ ਬੰਦੇ ਚਾਹੁੰਦੇ ਵੀ ਅਸੀਂ ਪੈਸੇ ਦੇਣੇ ਨਹੀਂ ਹੈਗੇ।
ਹੂੰ ਹੂੰ
ਚਲੋ ਅਸੀਂ ਮੰਨਦੇ ਹਾਂ, ਸਾਨੂੰ ਪ੍ਰਸ਼ਾਸਨ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਇਹ ਲੀਗਲ ਸੀ।
ਹੂੰ ਹੂੰ ਹੂੰ
ਚਲੋ ਲੀਗਲ ਸੀ, ਸਾਤੋਂ ਗਲਤੀ ਹੋ ਗਈ, ਅਸੀਂ ਮੰਨਦੇ ਹਾਂ ਵੀ ਇਹਦਾ ਮਤਲਬ ਹੁਣ ਸਾਨੂੰ ਮਾਰਨਾ ਥੋੜ੍ਹੀ ਹੈ।
ਹੂੰ
ਗਰੀਬ ਬੰਦਾ ਜਾਵੇ ਕਿੱਥੇ?
ਹੂੰ ਹੂੰ
ਸਾਨੂੰ ਦੱਸਿਆ ਜਾਵੇ ਮਾੜਾ ਮੋਟਾ ਵੀ ਸਾਡੇ ਪੈਸੇ ਦਵਾਏ ਜਾਣ, ਸਾਡਾ ਹੱਕ ਦਵਾਇਆ ਜਾਵੇ।
ਹੂੰ।
ਸਾਡੇ ਸਿਰਫ ਇੰਨੇ ਕੁ ਬਿਆਨ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਐਸ I Mahinder Singh ਹੈ।
ਜੀ।
ਮੈਂ ਥਾਣਾ ਬਨੂੜ ਪੋਸਟਡ ਹਾਂ।
ਸਰ, ਇਹਦੇ ਜਿਹੜਾ ਕੱਲ ਜਾਂਸਲੇ ਮਾਰ ਕੁਟਾਈ ਦਾ ਕੇਸ ਸਾਹਮਣੇ ਆਇਆ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਕੱਲ ਸਾਨੂੰ ਥਾਣਾ ਸਿਟੀ RAJPURA ਤੋਂ ਇੰਟੀਮੇਸ਼ਨ ਆਈ ਸੀ ਕਿ ਲੜ- ਅ, ਇੱਕ ਲੜਾਈ ਝਗੜੇ ਵਿੱਚ ਕਾਂਤੋ ਦੇਵੀ ਪਤਨੀ ਸੰਤਰਾਮ ਤੇ ਪ੍ਰਿੰਸ ਕੁਮਾਰ ਪੁੱਤਰ ਛੋਟਾ ਰਾਮ ਵਾਸੀ ਪਿੰਡ ਜਾਂਸਲਾ, ਇਹ ਕੋਈ ਇਹਦੀ ਦੁਕਾਨਾਂ ਦੇ ਡਿਸਪਿਊਟ ਨੂੰ ਲੈ ਕੇ ਆਪਸ ਵਿੱਚ ਲੜਾਈ ਝਗੜਾ ਹੋਇਆ ਸੀ, ਜਿਹਦੇ ਵਿੱਚ ਸੱਟਾਂ ਲੱਗਣ ਕਰਕੇ ਅ, ਕਾਂਤੋ ਦੇਵੀ ਤੇ ਪ੍ਰਿੰਸ ਕੁਮਾਰ ਦੋਨੋਂ ਦਾਖਲ ਹੋਏ ਨੇ, ਜਿਨ੍ਹਾਂ ਦੇ ਮੈਂ ਦੋਹਾਂ ਤਰ੍ਹਾਂ ਦੇ ਬਿਆਨ ਲਿਖ ਲਏ ਨੇ। ਅਗਲੀ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇਗੀ।
ਠੀਕ ਹੈ ਸਰ, thank you.